ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਅੱਜ ਆਪਾਂ ਦੀਪ ਸਿੱਧੂ ਬਾਈ ਜੀ ਨੂੰ ਯਾਦ ਕਰਦੇ ਆ ਉਹ ਇਕੱਠੇ ਹੋਏ ਐ ਸਾਧ ਸੰਗਤ ਜੀ ਦੀਪ ਸਿੱਧੂ ਇੱਕ ਬਹੁਤ ਪੜਿਆ ਲਿਖਿਆ ਵਧੀਆ ਘਰ ਤੋਂ ਸ਼ਖਸੀ ਜਿਹੜਾ ਬਹੁਤ ਘਰੋਂ ਵੀ ਠੀਕ ਸੀ ਸਾਰਾ ਕੁਝ ਵਧੀਆ ਸੀ ਸਾਧ ਸੰਗਤ ਜੀ ਹੈ ਵੀ ਫਿਲਮ ਲਾਈਨ ਦੇ ਵਿੱਚ ਸੀ ਪਰ ਦੇਖੋ ਜਦੋਂ ਮਹਾਰਾਜ ਨੇ ਕਿਰਪਾ ਕੀਤੀ ਤਾਂ ਬਾਹ ਫੜ ਕੇ ਸਿੱਖੀ ਆ ਲਾ ਲਿਆ ਸਾਧ ਸੰਗਤ ਜਿਹੜੀਆਂ ਗੱਲਾਂ ਦੀਪ ਸਿੱਧੂ ਨੇ ਕਈਆਂ ਉਦੋਂ ਤਾਂ ਲੋਕੀ ਨਹੀਂ ਸੀ ਉਹਨੇ ਢੰਗਾਈ ਨਾਲ ਲੈਂਦੇ ਨਹੀਂ ਸੋਚਦੇ ਸੀ ਨਹੀਂ ਸਮਝ ਸਕੇ ਉਹਨੂੰ ਜਿਹੜੀਆਂ ਗੱਲਾਂ ਉਹਨਾਂ ਕਿਸਾਨ ਅੰਦੋਲਨ ਚ ਕਈਆਂ ਸੀ ਤੇ ਬਾਅਦ ਦੇ ਵਿੱਚ ਜਿਵੇਂ ਮੇਰੇ ਤੋਂ ਪਹਿਲਾਂ ਦੱਸਿਆ ਵੀ ਜਥੇਬੰਦੀਆਂ ਵਾਲੇ ਕਹਿੰਦੇ ਸੀ ਜੀ ਬਾਈ ਦੀਪ ਸਹੀ ਕਹਿੰਦਾ ਸੀ ਸਾ ਸੰਗਤੋਂ ਪੜਿਆ ਲਿਖਿਆ ਸੀ ਉਹਨੂੰ ਸਮਝ ਸੀ ਸਾਰੀ ਗੱਲ ਦੀ ਆਪਣੇ ਵਿੱਚ ਨਾ ਮੈਂ ਇੱਕ ਗੱਲ ਦੱਸ ਦਿੰਨਾ ਬਈ ਬਹੁਤ ਘੱਟ ਐਸੇ ਜਣੇ ਐ ਜਿਹੜੇ ਇਹ ਸਰਕਾਰ ਦੇ ਸਿਸਟਮ ਨੂੰ ਸਮਝਦੇ ਐ ਦੀਪ ਸਿੱਧੂ ਉਹਨਾਂ ਚੋਂ ਇੱਕ ਸੀ ਜਿਹੜਾ ਸਰਕਾਰ ਦਾ ਸਾਰਾ ਤਾਣਾ ਬਾਣਾ ਸਮਝਦਾ ਸੀ ਬਈ ਇਹ ਸਰਕਾਰਾ ਕੀ ਚਾਹੁੰਦੀ ਐ ਉਹ ਐਵੇਂ ਹੀ ਨਹੀਂ ਸੀ ਕਹਿੰਦਾ ਬਈ ਇਹ ਫਸਲ ਦੀ ਨਹੀਂ ਨਸਲ ਦੀ ਲੜਾਈ ਐ ਉਦੋਂ ਕਿਸੇ ਨੇ ਦਿਮਾਗ 'ਚ ਕਿਸੇ ਹੋਰ ਦੇ 'ਚ ਹੁੰਦੀ ਸੀ ਗੱਲ ਐ ਬਈ ਇਹ ਫਸਲ ਦੀ ਨਹੀਂ ਨਸਲ ਦੀ ਲੜਾਈ ਐ ਉਹ ਬਹੁਤ ਡੂੰਗੀ ਗੱਲ ਸੋਚਦਾ ਸੀ ਸਾ ਸੰਗਤ ਜੀ ਮਹਾਰਾਜ ਨੇ ਜਿੰਨੀ ਸਵਾਸਾਂ ਦੀ ਪੂੰਜੀ ਉਹਨੂੰ ਬਖਸ਼ੀ ਸੀ ਉਹ ਆਪਣੀ ਪੂਰੀ ਕਰ ਗਿਆ ਪਰ ਸਾ ਸੰਗਤ ਜੀ ਇੱਕ ਨਾ ਜੋਤ ਜਗਾ ਗਿਆ ਲਾਲੋ ਬਈ ਇੱਕ ਚਿੰਗਿਆੜੀ ਲਾ ਗਿਆ ਅੱਜ ਆਪਾਂ ਉਸੇ ਦੇ ਉਸੇ ਲੀਕ ਦੇ ਮਗਰ ਚੱਲਦੇ ਐ ਜਿੰਨੇ ਵੀ ਅੱਜ ਆਪਾਂ ਹੋ ਰਹੇ ਐ ਜਾਂ ਅਮਰਤਪਾਲ ਭਾਈ ਜੀ ਦੇ ਮਗਰ ਜਿੰਨੀ ਵੀ ਕੌਮ ਦੇ ਆਪਾਂ ਸਮਝਦੇ ਐ ਅਮਰਤਪਾਲ ਲੋਬੀ ਸਾਰੀ ਦੀਪ ਸਿੱਧੂ ਦੀ ਦੇਣ ਐ ਕਿਉਂਕਿ ਉਹ ਸਭ ਅਮਰਤਪਾਲ ਨੇ ਉਸ ਕੰਮ ਨੂੰ ਸੰਭਾਲਿਆ ਵੀ ਆਪਾਂ ਕੌਮ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਣਾ ਐ ਉਹ ਆਪਣਾ ਸਾਰਾ ਕੰਮ ਛੱਡ ਕੇ ਦੁਬਈ ਤੋਂਰੇ ਆਇਆ ਅਮਰਪਾਲ ਸਾਰਾ ਕੁਝ ਬਹੁਤ ਵਧੀਆ ਤਰੀਕੇ ਨਾਲ ਉਨੇ ਸਾਂਭਿਆ ਸਮਝ ਅਮਰਪਾਲ ਵੀ ਦੀਪ ਸਿੱਧੂ ਦੀਆਂ ਗੱਲਾਂ ਸਮਝ ਗਿਆ ਸੀ ਵੀ ਉਹ ਕੀ ਚਾਹੁੰਦਾ ਹੈ ਤੇ ਸਰਕਾਰ ਵੀ ਸਮਝ ਗਈ ਸੀ ਵੀ ਅਮਰਪਾਲ ਵੀ ਕੀ ਚਾਹੁੰਦਾ ਹੈ ਉਸੇ ਗੱਲ ਕਰਕੇ ਅਮਰਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਚ ਬੰਦ ਕੀਤਾ ਐ ਐਨਐਸਏ ਦੇ ਲਈ ਐਨਐਸਏ ਲਾ ਕੇ ਹੋਰ ਉਹਦੇ ਨਾਲ ਹੋਰ ਵੀ ਜਿਹੜੇ ਸਿੰਘ ਸੀ ਨਾਲ ਉਹਦੇ ਤੁਰਦੇ ਸੀ ਉਹਨਾਂ ਨੂੰ ਵੀ ਅੰਦਰ ਕਰਤਾ ਹੁਣ ਸਹਾਜ ਸੰਗਤ ਜੀ ਸਵਾ ਆ ਗਿਆ ਹੈ ਭਾਈ ਮਹਾਰਾਜ ਨੇ ਕੌਮ ਨੂੰ ਹਲੂਣਾ ਦੇ ਕੇ ਜਗਾ ਦਿੱਤਾ ਹੈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਐਸਜੀਪੀਸੀ ਦੀਆਂ ਚੋਣਾਂ ਵੀ ਆ ਰਹੀਆਂ ਤੇ ਅੱਗੇ ਐਮਐਲਏ ਦੀ ਚੋਣ ਵੀ ਆ ਰਹੀ ਹੈ ਆਪਾਂ ਸਾਰੇ ਇਕੱਠੇ ਹੋ ਕੇ ਸਾਰਿਆਂ ਨੇ ਸਾ ਸੰਗਤ ਬਸ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਬੰਦੇ 40 40 ਸਾਲ ਹੋ ਗਏ ਪਾਰਟੀਆਂ ਨੂੰ ਚਲਾਉਂਦੇ ਆ ਨੂ ਪਰ ਅਜੇ ਤੱਕ ਕੁਝ ਹਾਸਲ ਨਹੀਂ ਕੀਤਾ ਮੈਂ ਇਹ ਚਾਹੁੰਦਾ ਵੀ ਉਹ ਜੇ ਪਰ ਉਹ ਬੰਦਿਆਂ ਨੂੰ ਜ਼ਰੂਰ ਨਾਲ ਲਾਇਆ ਜਾਵੇ ਜਿਨ੍ਹਾਂ ਨੇ ਕੌਮ ਨੂੰ ਕੁਝ ਦਿੱਤਾ ਹੈ ਕੁਝ ਦੇਣ ਹੈ ਕੌਮ ਲਈ ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਇਲੈਕਸ਼ਨ ਲੜੀਏ ਇਲੈਕਸ਼ਨ ਜਿੱਤ ਕੇ ਅਮਰਤਪਾਲ ਨੂੰ ਸੀਐਮ ਬਣਾ ਕੇ ਤੇ ਜੇਲ੍ਹ ਚੋਂ ਬਾਹਰ ਕੱਢੀਏ ਸ੍ਰੀ ਅਕਾਲੇ ਮੈਂ ਆਸ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਸਰਕਾਰ ਬਣਾ ਲਈਏ ਤੇ ਅਮਰਤਪਾਲ ਨੂੰ ਬਾਹਰ ਲਿਆਈਏ ਤੇ ਕੌਮ ਨੂੰ ਚੜ੍ਹਦੀ ਕਲਾ ਚ ਲੈ ਚੱਲੀਏ ਮੇਰੇ ਹਿਸਾਬ ਚ ਮੇਰੇ ਮਨ ਦੇ ਹਿਸਾਬ ਨਾਲ ਉਹ ਸੱਚੀ ਸਰਦਾਂਜ ਨਹੀਂ ਹੋਊਗੀ ਦੀਪ ਸਿੱਧੂ ਨੂੰ ਇਸ ਲਈ ਮੈਂ ਸਾਰਿਆਂ ਤੋਂ ਬੇਨਤੀ ਕਰਦਾ ਕਿ ਆਪਾਂ ਸਾਰੇ ਹੋਰ ਵੀ ਜਿੰਨੀਆਂ ਪਾਰਟੀਆਂ ਐ ਸਾਰੀਆਂ ਇਕੱਠੀਆਂ ਹੋ ਕੇ ਚੱਲੀਏ ਇਕੱਠੇ ਹੋ ਕੇ ਚੱਲੀਏ ਤਾਂ ਕਿ ਆਪਾਂ ਕੌਮ ਦੀ ਚੜ੍ਹਦੀ ਕਲਾ ਕਰ ਸਕੀਏ ਕਿਉਂਕਿ ਸਾਧ ਸੰਗਤ ਜੀ ਇਸ ਕੌਮ ਦੀ ਚੜ੍ਹਦੀ ਕਲਾ ਲਈ ਬਹੁਤ ਕੁਰਬਾਨੀਆਂ ਹੋਈਆਂ ਬਹੁਤ ਸ਼ੀਧੀਆਂ ਹੋਈਆਂ ਆ ਆਪਾਂ ਹੁਣ ਮੇਰੀ ਮੇਰੀ ਛੱਡ ਕੇ ਇਕੱਠੇ ਹੋ ਕੇ ਚੱਲੀਏ ਉਸੇ ਜੀ ਕੌਮ ਦੀ ਭਲਾਈ ਹੈ ਕਿਉਂਕਿ ਸਾਧ ਸੰਗਤ ਜਿਹੜੀ ਅੰਮ੍ਰਿਤ ਪਾਲ ਦੀ ਸੋਚ ਹੈ ਜਿਵੇਂ ਅੰਮ੍ਰਿਤ ਪਾਲ ਲੈ ਹੈ ਗੱਲ ਛੋਟੀ ਐ ਬਈ ਨਸ਼ੇ ਛਡਾਉਣੇ ਖੜਾ ਕੋਈ ਵੀ ਸਕਦਾ ਐ ਪਰ ਕਿਸੇ ਦੇ ਦਿਮਾਗ ਚ ਆਈ ਗੱਲ ਐ ਯਾਰ ਬਈ ਆਪਾਂ ਐਵੇਂ ਕਰਕੇ ਆਪਣੀ ਕੌਮ ਨੂੰ ਬਚਾਈਏ ਇਹ ਕੰਮ ਕਰਨ ਲਈ ਵੀ ਬਹੁਤ ਹਿੰਮਤ ਚਾਹੀਦੀ ਐ ਬਹੁਤ ਕੁਝ ਸੋਚਣਾ ਪੈਂਦਾ ਐ ਜਥੇਬੰਦੀ ਬਣਾ ਕੇ ਜਿਵੇਂ ਉਹਨਾਂ ਨੇ ਵਰਕ ਕੀਤਾ ਵੀ ਮੈਂ ਨਸ਼ੇ ਛਡਾਵਾ ਕੌਮ ਨੂੰ ਸਹੀ ਰਾਸਤੇ 'ਤੇ ਲੈ ਕੇ ਚੱਲੀਏ ਜੋ ਦੀਪ ਸਿੱਧੂ ਚਾਹੁੰਦਾ ਸੀ ਮੈਂ ਵੀ ਹੁਣ ਇੱਕੇ ਆਸ ਕਰਦਾ ਤੁਹਾਡੇ ਤੋਂ ਵੀ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ ਤੇ ਜੋ ਦੀਪ ਸਿੱਧੂ ਦਾ ਸੁਪਨਾ ਸੀ ਕੌਮ ਨੂੰ ਚੜਦੀ ਕਲਾ ਬਲ ਜਾਨ ਦਾ ਉਹਨੂੰ ਪੂਰਾ ਕਰ ਸਕੀਏ ਇਹੀ ਸੱਚੀ ਸ਼ਰਧਾਂਜ ਦੀ ਆਊਗੀ ਦੀਪ ਸਿੱਧੂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸਤਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਅੱਜ ਆਪਾਂ ਦੀਪ ਸਿੱਧੂ ਬਾਈ ਜੀ ਨੂੰ ਯਾਦ ਕਰਦੇ ਆ ਉਹ ਇਕੱਠੇ ਹੋਏ ਆ ਸਾਧ ਸੰਗਤ ਜੀ ਦੀਪ ਸਿੱਧੂ ਇੱਕ ਬਹੁਤ ਪੜਿਆ ਲਿਖਿਆ ਵਧੀਆ ਘਰ ਤੋਂ ਸ਼ਖਸੀ ਜਿਹੜਾ ਬਹੁਤ ਘਰੋਂ ਵੀ ਠੀਕ ਸੀ ਸਾਰਾ ਕੁਝ ਵਧੀਆ ਸੀ ਸਾਧ ਸੰਗਤ ਜੀ ਹੈ ਵੀ ਫਿਲਮ ਲਾਈਨ ਦੇ ਵਿੱਚ ਸੀ ਪਰ ਦੇਖੋ ਜਦੋਂ ਮਹਾਰਾਜ ਨੇ ਕਿਰਪਾ ਕੀਤੀ ਤਾਂ ਬਾਹ ਫੜ ਕੇ ਸਿੱਖੀ ਆ ਲਾ ਲਿਆ ਸਾਧ ਸੰਗਤ ਜਿਹੜੀਆਂ ਗੱਲਾਂ ਦੀਪ ਸਿੱਧੂ ਨੇ ਕਹੀਆਂ ਉਦੋਂ ਤਾਂ ਲੋਕੀ ਨਹੀਂ ਸੀ ਉਹ ਨਹੀਂ ਢੰਗਾਈ ਨਾਲ ਲੈਂਦੇ ਨਹੀਂ ਸੋਚਦੇ ਸੀ ਨਹੀਂ ਸਮਝ ਸਕੇ ਉਹਨੂੰ ਜਿਹੜੀਆਂ ਗੱਲਾਂ ਉਹਨਾਂ ਕਿਸਾਨ ਅੰਦੋਲਨ ਚ ਕਈਆਂ ਸੀ ਤੇ ਬਾਅਦ ਦੇ ਵਿੱਚ ਜਿਵੇਂ ਮੇਰੇ ਤੋਂ ਪਹਿਲਾਂ ਦੱਸਿਆ ਵੀ ਜਥੇਬੰਦੀਆਂ ਵਾਲੇ ਕਹਿੰਦੇ ਸੀ ਜੀ ਬਾਈ ਦੀਪ ਸਹੀ ਕਹਿੰਦਾ ਸੀ ਸਾ ਸੰਗਤੋਂ ਪੜਿਆ ਲਿਖਿਆ ਸੀ ਉਹਨੂੰ ਸਮਝ ਸੀ ਸਾਰੀ ਗੱਲ ਦੀ ਆਪਣੇ ਵਿੱਚ ਨਾ ਮੈਂ ਇੱਕ ਗੱਲ ਦੱਸ ਦਿੰਨਾ ਬਈ ਬਹੁਤ ਘੱਟ ਐਸੇ ਜਣੇ ਐ ਜਿਹੜੇ ਇਹ ਸਰਕਾਰ ਦੇ ਸਿਸਟਮ ਨੂੰ ਸਮਝਦੇ ਐ ਦੀਪ ਸਿੱਧੂ ਉਹਨਾਂ ਚੋਂ ਇੱਕ ਸੀ ਜਿਹੜਾ ਸਰਕਾਰ ਦਾ ਸਾਰਾ ਤਾਣਾ ਬਾਣਾ ਸਮਝਦਾ ਸੀ ਬਈ ਇਹ ਸਰਕਾਰਾ ਕੀ ਚਾਹੁੰਦੀ ਐ ਉਹ ਐਵੇਂ ਹੀ ਨਹੀਂ ਸੀ ਕਹਿੰਦਾ ਬਈ ਇਹ ਫਸਲ ਦੀ ਨਹੀਂ ਨਸਲ ਦੀ ਲੜਾਈ ਐ ਉਦੋਂ ਕਿਸੇ ਨੇ ਦਿਮਾਗ 'ਚ ਕਿਸੇ ਹੋਰ ਦੇ ਚ ਆਉਂਦੀ ਸੀ ਗੱਲ ਐ ਬਈ ਇਹ ਫਸਲ ਦੀ ਨਹੀਂ ਨਸਲ ਦੀ ਲੜਾਈ ਐ ਉਹ ਬਹੁਤ ਡੂੰਗੀ ਗੱਲ ਸੋਚਦਾ ਸੀ ਸਾ ਸੰਗਤ ਜੀ ਮਹਾਰਾਜ ਨੇ ਜਿੰਨੀ ਸਵਾਸਾਂ ਦੀ ਪੂੰਜੀ ਉਹਨੂੰ ਬਖਸ਼ੀ ਸੀ ਉਹ ਆਪਣੀ ਪੂਰੀ ਕਰ ਗਿਆ ਪਰ ਸਾ ਸੰਗਤ ਜੀ ਇੱਕ ਨਾ ਜੋਤ ਜਗਾ ਗਿਆ ਲਾਲੋ ਬਈ ਇੱਕ ਚਿੰਗਿਆੜੀ ਲਾ ਗਿਆ ਅੱਜ ਆਪਾਂ ਉਸੇ ਦੇ ਉਸੇ ਲੀਕ ਦੇ ਮਗਰ ਚੱਲਦੇ ਐ ਜਿੰਨੇ ਵੀ ਅੱਜ ਆਪਾਂ ਹੋ ਰਹੇ ਐ ਜਾਂ ਅਮਰਤਪਾਲ ਭਾਈ ਜੀ ਦੇ ਮਗਰ ਜਿੰਨੀ ਵੀ ਕੌਮ ਦੇ ਆਪਾਂ ਸਮਝਦੇ ਐ ਅਮਰਤਪਾਲ ਲੋਬੀ ਸਾਰੀ ਦੀਪ ਸਿੱਧੂ ਦੀ ਦੇਣ ਐ ਕਿਉਂਕਿ ਉਹ ਸਭ ਅਮਰਤਪਾਲ ਨੇ ਉਸ ਕੰਮ ਨੂੰ ਸੰਭਾਲਿਆ ਵੀ ਆਪਾਂ ਕੌਮ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਣਾ ਐ ਉਹ ਆਪਣਾ ਸਾਰਾ ਕੰਮ ਛੱਡ ਕੇ ਦੁਬਈ ਤੋਂਰੇ ਆਇਆ ਅਮਰਤਪਾਲ ਸਾਰਾ ਕੁਝ ਬਹੁਤ ਵਧੀਆ ਤਰੀਕੇ ਨਾਲ ਉਨੇ ਸਾੰਝਿਆ ਸਮਝ ਅਮਰਤਪਾਲ ਵੀ ਦੀਪ ਸਿੱਧੂ ਦੀਆਂ ਗੱਲਾਂ ਸਮਝ ਗਿਆ ਸੀ ਵੀ ਉਹ ਕੀ ਚਾਹੁੰਦਾ ਹੈ ਤੇ ਸਰਕਾਰ ਵੀ ਸਮਝ ਗਈ ਸੀ ਵੀ ਅਮਰਤਪਾਲ ਵੀ ਕੀ ਚਾਹੁੰਦਾ ਹੈ ਉਸੇ ਗੱਲ ਕਰਕੇ ਅਮਰਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਚ ਬੰਦ ਕੀਤਾ ਐ ਐਨਐਸਏ ਦੇ ਲਈ ਐਨਐਸਏ ਲਾ ਕੇ ਹੋਰ ਉਹਦੇ ਨਾਲ ਹੋਰ ਵੀ ਜਿਹੜੇ ਸਿੰਘ ਸੀ ਨਾਲ ਉਹਦੇ ਤੁਰਦੇ ਸੀ ਉਹਨਾਂ ਨੂੰ ਵੀ ਅੰਦਰ ਕਰਤਾ ਹੁਣ ਸਹਾ ਸੰਗਤ ਜੀ ਸਵਾ ਆ ਗਿਆ ਹੈ ਭਾਈ ਮਹਾਰਾਜ ਨੇ ਕੌਮ ਨੂੰ ਹਲੂਣਾ ਦੇ ਕੇ ਜਗਾ ਦਿੱਤਾ ਹੈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਐਸਜੀਪੀਸੀ ਦੀਆਂ ਚੋਣਾਂ ਵੀ ਆ ਰਹੀਆਂ ਤੇ ਅੱਗੇ ਐਮਐਲਏ ਦੀ ਚੋਣ ਵੀ ਆ ਰਹੀ ਹੈ ਆਪਾਂ ਸਾਰੇ ਇਕੱਠੇ ਹੋ ਕੇ ਸਾਰਿਆਂ ਨੇ ਸਾ ਸੰਗਤ ਬਸ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਬੰਦੇ 40 40 ਸਾਲ ਹੋ ਗਏ ਪਾਰਟੀਆਂ ਨੂੰ ਚਲਾਉਂਦੇ ਆ ਨੂ ਪਰ ਅਜ ਤੱਕ ਕੁਝ ਹਾਸਲ ਨਹੀਂ ਕੀਤਾ ਮੈਂ ਇਹ ਚਾਹੁੰਦਾ ਵੀ ਉਹ ਇਹ ਜੇ ਪਰ ਉਹ ਬੰਦਿਆਂ ਨੂੰ ਜ਼ਰੂਰ ਨਾਲ ਲਾਇਆ ਜਾਵੇ ਜਿਨ੍ਹਾਂ ਨੇ ਕੌਮ ਨੂੰ ਕੁਝ ਦਿੱਤਾ ਹੈ ਕੁਝ ਦੇਣ ਹੈ ਕੌਮ ਲਈ ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਇਲੈਕਸ਼ਨ ਲੜੀਏ ਇਲੈਕਸ਼ਨ ਜਿੱਤ ਕੇ ਅਮਰਤਪਾਲ ਨੂੰ ਸੀਐਮ ਬਣਾ ਕੇ ਤੇ ਜੇਲ੍ਹ ਚੋਂ ਬਾਹਰ ਕੱਢੀਏ ਸ੍ਰੀ ਆਕਾਲ ਮੈਂ ਆਸ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਸਰਕਾਰ ਬਣਾ ਲਈਏ ਤੇ ਅਮਰਤਪਾਲ ਨੂੰ ਬਾਹਰ ਲਿਆਈਏ ਤੇ ਕੌਮ ਨੂੰ ਚੜ੍ਹਦੀ ਕਲਾ ਚ ਲੈ ਚਲੀਏ ਮੇਰੇ ਹਿਸਾਬ ਚ ਮੇਰੇ ਮਨ ਦੇ ਹਿਸਾਬ ਨਾਲ ਉਹ ਸੱਚੀ ਸਰਧਾਂਜਨੀ ਹੋਊਗੀ ਦੀਪ ਸਿੱਧੂ ਨੂੰ ਇਸ ਲਈ ਮੈਂ ਸਾਰਿਆਂ ਤੋਂ ਬੇਨਤੀ ਕਰਦਾ ਕਿ ਆਪਾਂ ਸਾਰੇ ਹੋਰ ਵੀ ਜਿੰਨੀਆਂ ਪਾਰਟੀਆਂ ਐ ਸਾਰੀਆਂ ਇਕੱਠੀਆਂ ਹੋ ਕੇ ਚੱਲੀਏ ਇਕੱਠੇ ਹੋ ਕੇ ਚੱਲੀਏ ਤਾਂ ਕਿ ਆਪਾਂ ਕੌਮ ਦੀ ਚੜ੍ਹਦੀ ਕਲਾ ਕਰ ਸਕੀਏ ਕਿਉਂਕਿ ਸਾਦ ਸੰਗਤ ਜੀ ਇਸ ਕੌਮ ਦੀ ਚੜ੍ਹਦੀ ਕਲਾ ਲਈ ਬਹੁਤ ਕੁਰਬਾਨੀਆਂ ਹੋਈਆਂ ਬਹੁਤ ਸ਼ੀਧੀਆਂ ਹੋਈਆਂ ਆਪਾਂ ਹੁਣ ਮੇਰੀ ਮੇਰੀ ਛੱਡ ਕੇ ਇਕੱਠੇ ਹੋ ਕੇ ਚੱਲੀਏ ਉਸੇ ਜੀ ਕੌਮ ਦੀ ਭਲਾਈ ਹੈ ਕਿਉਂਕਿ ਸਾਦ ਸੰਗਤ ਜਿਹੜੀ ਅੰਮ੍ਰਿਤ ਪਾਲ ਦੀ ਸੋਚ ਹੈ ਜਿਵੇਂ ਅੰਮ੍ਰਿਤ ਪਾਲ ਲੈ ਹੈ ਗੱਲ ਛੋਟੀ ਐ ਬਈ ਨਸ਼ੇ ਛਡਾਉਣੇ ਛੜਾ ਕੋਈ ਵੀ ਸਕਦਾ ਐ ਪਰ ਕਿਸੇ ਦੇ ਦਿਮਾਗ ਚ ਆਈ ਗੱਲ ਐ ਯਾਰ ਬਈ ਆਪਾਂ ਐਵੇਂ ਕਰਕੇ ਆਪਣੀ ਕੌਮ ਨੂੰ ਬਚਾਈਏ ਇਹ ਕੰਮ ਕਰਨ ਲਈ ਵੀ ਬਹੁਤ ਹਿੰਮਤ ਚਾਹੀਦੀ ਐ ਬਹੁਤ ਕੁਝ ਸੋਚਣਾ ਪੈਂਦਾ ਐ ਜਥੇਬੰਦੀ ਬਣਾ ਕੇ ਜਿਵੇਂ ਉਹਨਾਂ ਨੇ ਵਰਕ ਕੀਤਾ ਵੀ ਮੈਂ ਨਸ਼ੇ ਛਡਾਵਾ ਕੌਮ ਨੂੰ ਸਹੀ ਰਾਸਤੇ 'ਤੇ ਲੈ ਕੇ ਚੱਲੀਏ ਜੋ ਦੀਪ ਸਿੱਧੂ ਚਾਹੁੰਦਾ ਸੀ ਮੈਂ ਵੀ ਹੁਣ ਇੱਕੇ ਆਸ ਕਰਦਾ ਤੁਹਾਡੇ ਤੋਂ ਵੀ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ ਤੇ ਜੋ ਦੀਪ ਸਿੱਧੂ ਦਾ ਸੁਪਨਾ ਸੀ ਕੌਮ ਨੂੰ ਚੜਦੀ ਕਲਾ ਬਲ ਜਾਨ ਦਾ ਉਹਨੂੰ ਪੂਰਾ ਕਰ ਸਕੀਏ ਇਹ ਹੀ ਸੱਚੀ ਸ਼ਰਧਾਂਜ ਦੀ ਆਉਗੀ ਦੀਪ ਸਿੱਧੂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ